ਪਾਥ ਹਲਕੇ ਦੇ ਪਿੰਡ ਪੰਡੋਰੀ ਰਾਜਪੂਤਾ ਦਾ ਨੌਜਵਾਨ ਜਸ਼ਨਪ੍ਰੀਤ ਸਿੰਘ ਪੁੱਤਰ ਬਲਕਾਰ ਸਿੰਘ ਨੋ ਅਮਰੀਕਾ ਤੋਂ ਰਿਪੋਰਟ ਕੀਤਾ ਗਿਆ ਹੈ ਜੋ ਪੁਲਿਸ ਪਾਰਟੀ ਵੱਲੋਂ ਪਿੰਡ ਪੰਡੋਰੀ ਰਾਜਪੂਤਾ ਪਹੁੰਚਾ ਦਿੱਤਾ ਗਿਆ ਗੱਲਬਾਤ ਕਰਦਿਆਂ ਨੌਜਵਾਨ ਜਸ਼ਨਪ੍ਰੀਤ ਸਿੰਘ ਨੇ ਦੱਸਿਆ ਕਿ ਚੰਗੇ ਭਵਿੱਖ ਦੀ ਭਾਲ ਵਾਸਤੇ ਪਿਛਲੇ ਸਾਲ ਉਹ ਯੂਰਪ ਗਿਆ ਸੀ ਪਰ ਉੱਥੇ ਕੰਮ ਨਹੀਂ ਮਿਲਿਆ ਇਸੇ ਕਰਕੇ ਉਹ ਯੂਰਪ ਤੋਂ ਅਮਰੀਕਾ ਚਲਾ ਗਿਆ ਇਸੇ ਸਾਲ ਜਨਵਰੀ ਮਹੀਨੇ ਉਹ ਅਮਰੀਕਾ ਪਹੁੰਚਿਆ ਸੀ ਜਿੱਥੇ ਉਸ ਨੂੰ ਡੀਟੈਂਸ਼ਨ ਸੈਂਟਰ ਵਿੱਚ ਰੱਖਿਆ ਗਿਆ ਜਿੱਥੇ ਕਰੀਬ 20 ਦਿਨ ਰੱਖਣ ਤੋਂ ਬਾਅਦ ਰਿਪੋਰਟ ਕਰਕੇ ਭੇਜ ਦਿੱਤਾ ਗਿਆ ਜਦੋਂ ਉਹ ਰਿਪੋਰਟ ਕਰਕੇ ਭੇਜਿਆ ਗਿਆ ਤਾਂ ਡੀਟੈਂਸ਼ਨ ਸੈਂਟਰ ਤੋਂ ਹੀ ਮੇਰੇ ਹੱਥਾਂ ਨੂੰ ਹਥਕੜੀ ਅਤੇ ਪੈਰਾਂ ਨੂੰ ਬੇੜੀਆਂ ਲਗਾ ਦਿੱਤੀਆਂ ਜਾਂ ਤੇ ਜਹਾਜ਼ ਵਿੱਚ ਵੀ ਇਸੇ ਤਰ੍ਹਾਂ ਹੀ ਬਿਠਾ ਕੇ ਲਿਆਂਦਾ ਗਿਆ ਸੀ ਅੰਮ੍ਰਿਤਸਰ ਪਹੁੰਚਣ ਤੋਂ ਪਹਿਲਾਂ ਅਮਰੀਕੀ ਫੌਜੀਆ ਵੱਲੋਂ ਸਾਡੀਆਂ ਬੇੜੀਆਂ ਤੇ ਹਥਕੜੀਆਂ ਖੋਲ ਦਿੱਤੀਆਂ ਗਈਆਂ ਮੇਰਾ ਕੀ ਨਾਮ ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹਿੰਦੇ ਪੰਡੋਈ ਰਾਜਪੁੱਤ ਹੋਈ ਹਾਂਜੀ ਯੂਐਸਏ ਤੋਂ ਰਿਪੋਰਟ ਹੋ ਕੇ ਆਏ ਹੋ ਤੇ ਕਦੋਂ ਗਏ ਸੀ ਇੰਡੀਆ ਤੋਂ ਇੰਡੀਆ ਦੇ ਵਿੱਚ ਮੈਂ ਪਿਛਲੇ ਸਾਲ ਚੱਲ ਗਿਆ ਸੀ ਯੂਰਪ ਵਾਸਤੇ ਗਿਆ ਸੀਗਾ ਤੇ ਉੱਥੇ ਤਾਂ ਕੰਮ ਨਹੀਂ ਮਿਲਿਆ ਤੇ ਫਿਰ ਮੈਂ ਅੱਗੇ ਦਾ ਸੋਚਿਆ ਇਦਾਂ ਕਿ ਮੈਂ ਅੱਗੇ ਜਾ ਕੇ ਉੱਥੇ ਸੈੱਟ ਹੋ ਜਾਣਾ ਅੱਗੇ ਯੂਰਪ ਤੋਂ ਕਦੋਂ ਬਣਾਈ ਉੱਧਰ ਜਾਣ ਵਾਸਤੇ ਪਲਾਨਿੰਗ ਉਹ ਤੇ ਨਵੇਂ ਸਾਲ ਦੇ ਠੀਕ ਹੈ ਕਦੋਂ ਪਹੁੰਚੇ ਸੀ ਵੀ ਯੂਐਸਏ ਯੂਐਸਏ ਮੈਂ ਪਹੁੰਚ ਗਿਆ ਸੀ 24 ਨੂੰ 24 ਜਨਵਰੀ ਨੂੰ ਪਹੁੰਚ ਗਿਆ ਸੀ ਠੀਕ ਹੈ ਜੀ ਹਾਂਜੀ ਉੱਥੇ ਪਹੁੰਚ ਕੇ ਫਿਰ ਕਿੱਦਾਂ ਕਿੱਥੇ ਤੁਹਾਨੂੰ ਰੱਖਿਆ ਉਹਨਾਂ ਨੇ ਉਹਨਾਂ ਨੇ ਤੁਹਾਨੂੰ ਡਿਟੈਂਸ਼ਨ ਸੈਂਟਰ 'ਚ ਰੱਖਿਆ ਸੀ ਠੀਕ ਹੈ ਕਿੰਨਾ ਟਾਈਮ ਰਹੀ ਉੱਥੇ ਸੈਂਟਰ ਦੇ ਵਿੱਚ ਉੱਥੇ ਟੋਟਲ 20 ਤੋਂ 25 ਦਿਨ ਹੋ ਗਏ ਠੀਕ ਹੈ ਕੈਂਪ ਵਿੱਚ ਭੇਜਿਆ ਕਿ ਨਹੀਂ ਨਹੀਂ ਕੈਂਪ 'ਚ ਨਹੀਂ ਭੇਜਿਆ ਕੋਈ ਸਟੇਟਮੈਂਟ ਥੋੜੀ ਤੁਹਾਡੀ ਨਹੀਂ ਕੁਝ ਨਹੀਂ ਫਿਰ ਕੀ ਕੀਤਾ ਉੱਥੋਂ ਅਗਲਾ ਪ੍ਰੋਸੈਸ ਕੀ ਹੋਇਆ ਕੁਝ ਨਹੀਂ ਪਹਿਲਾਂ ਕਹਿੰਦੇ ਕੈਂਪ ਇੱਦਾਂ ਲੈ ਕੇ ਜਾਵਾਂਗੇ ਤੇ ਕੈਂਪ ਵਿੱਚ ਲੈ ਕੇ ਗਏ ਤੇ ਬਾਅਦ ਹਾਰ ਕੋ ਜਾ ਕੇ ਕਹਿੰਦੇ ਕਿ ਤੁਹਾਨੂੰ ਇੰਡੀਆ ਲੈ ਕੇ ਜਾਣਾ ਠੀਕ ਹੈ ਹਾਂਜੀ ਜਿਹੜਾ ਉਤੋਂ ਡਿਟੈਂਸ਼ਨ ਸੈਂਟਰ ਤੋਂ ਤੁਹਾਨੂੰ ਲਿਆਉਂਦਾ ਜਿਹੜਾ ਤਰੀਕਾ ਸੀ ਉਤੋਂ ਯੂ ਐਸ ਗਵਰਨਮੈਂਟ ਦਾ ਉਹ ਕਿਵੇਂ ਦਾ ਸੀਗਾ ਰਵਈਆ ਕਿਵੇਂ ਦਾ ਸੀ ਉਹਨਾਂ ਦਾ ਕਿਵੇਂ ਲਿਆਂਦਾ ਗਿਆ ਕੋਈ ਹੱਤਕੜੀਆਂ ਲਾ ਕੇ ਲਿਆਂਦੇ ਨੇ ਨਾ ਚੈਨ ਬੰਨੀ ਇੱਥੋਂ ਪੈਰਾਂ ਨੂੰ ਵੀ ਹੱਤਕੜੀਆਂ ਹੀ ਤੇ ਉੱਥੇ ਵੀ ਆਏ ਬੰਨੇ ਲੱਗਿਆ ਜੀ ਠੀਕ ਹੈ ਤੇ ਉਤੋਂ ਫਲਾਈਟ ਵਿੱਚ ਲਿਆਂਦਾ ਗਿਆ ਹਾਂਜੀ ਉਤੋਂ ਬੱਸ ਸਿਟ ਬਿਠਾ ਕੇ ਲੈ ਕੇ ਗਏ ਨੇ ਤੇ ਅੱਗੇ ਜਾ ਕੇ ਫਲਾਈਟ ਕਿਉਂ ਜਾ ਕੇ ਖਲਾਰਤਾ ਠੀਕ ਹੈ ਹਾਂ ਬੇੜੀਆਂ ਉਤਾਰੀਆਂ ਕਿ ਉਸੇ ਤਰ੍ਹਾਂ ਫਲਾਈਟ ਵਿੱਚ ਲਿਆਂਦਾ ਨਹੀਂ ਉਸੇ ਤਰ੍ਹਾਂ ਲੈ ਕੇ ਗਏ ਨੇ ਫਲਾਇਟ 'ਚ ਬਿਠਾਇਆ ਜਾਂਦੇ। ਤੇ ਫਲਾਇਟ ਦੇ ਰਸਤੇ ਦੇ ਵਿੱਚ ਜਿੱਦਾਂ ਵਾਸ਼ਰੂਮ ਜਾਣਾ ਪੈਂਦਾ ਜਾਂ ਹੋਰ ਹਾਂਜੀ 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 ਉਦੋਂ ਫੇਰ ਆਹਤ ਦਿੱਤੀ ਜਾਂ ਉਹਨਾਂ ਨੇ ਬੇੜੀਆਂ ਉਤਾਰਨ ਦੀ ਨਹੀਂ ਉਦੋਂ ਨਹੀਂ ਉਦਾਂ ਵਾਸ਼ਰੂਮ ਦੇ ਕੋਲ ਜਾ ਕੇ ਮਤਲਬ ਇਕਾਤੀ ਲਾਂਦੇ ਸੀਗੇ ਇਕਾਤੀ ਨਹੀਂ ਲਾਂਦੇ। ਠੀਕ ਹਾਂਜੀ ਇਹ ਕਾਫੀ ਲੰਮਾ ਸਫ਼ਰ ਸੀ ਯੂਐਸ ਤੋਂ ਅੰਮ੍ਰਿਤਸਰ ਤੱਕ। ਹਾਂਜੀ ਹਾਂਜੀ ਕੋਈ ਰੈਸਟ ਕਰਨ ਵਾਸਤੇ ਕਿ ਜਾਂ ਇੱਕੋ ਬ੍ਰੀਚਨ 'ਚ ਬੈਠੇ ਰਹੇ। ਨਹੀਂ ਸੀਟਾਂ 'ਤੇ ਬੈਠ ਰਹੇ ਆਪਾਂ। ਮਤਲਬ ਦੋ ਜਗ੍ਹਾ ਸਟੇ ਦੇ ਹੋਈ ਹਿੱਦਾ ਜਹਾਜ਼ ਰੁਕੇਦਾ ਹੈਗਾ ਹੀਗਾ। ਬਟ ਤਿੰਨ ਤਿੰਨ ਘੰਟੇ ਰੁਕਿਆ ਹੀ ਤੇ ਉਥੇ ਇੱਕੋ ਜਗ੍ਹਾ ਪੋਜੀਸ਼ਨ ਤੇ ਬੈਠੇ ਰਹੇ ਸੀਟ ਦੇ ਉੱਤੇ ਤੇ ਸਾਡੀ ਗਵਰਨਮੈਂਟ ਨੇ ਜਦੋਂ ਅੰਮ੍ਰਿਤਸਰ ਪਹੁੰਚੇ ਇਹਨਾਂ ਨੇ ਦੇਖਿਆ ਤੁਹਾਡੀਆਂ ਬੇੜੀਆਂ ਲੱਗੀਆਂ ਤੁਹਾਡੇ ਹੱਥਾਂ ਨੂੰ ਨਹੀਂ ਨਹੀਂ ਅੰਮ੍ਰਿਤਸਰ ਦੇ ਮਤਲਬ ਲੈਂਡ ਹੋਣ ਤੋਂ ਪਹਿਲਾਂ ਉਹਨੇ ਹਤਕੜੀਆਂ ਲਾਤੀਆਂ ਹੀ ਸਾਰਾ ਕੁਝ ਰਿਮੂਵ ਕਰ ਦਿੱਤਾ ਹੀਗਾ ਮਤਲਬ ਠੀਕ ਹੈ ਤੁਹਾਨੂੰ ਪੁੱਛਿਆ ਗਿਆ 에어ਪੋਰਟ ਤੇ ਇਸ ਬੇੜੀਆਂ ਬਾਰੇ ਕਿ ਨਹੀਂ ਹਾਂ ਨਹੀਂ ਪੁੱਛਿਆ ਹੀਗਾ ਉਹਨਾਂ ਨੇ ਆਪਾਂ ਦੱਸਿਆ ਹੀਗਾ ਠੀਕ ਹੈ ਹਾਂਜੀ ਜਿਹੜੀ ਹਿਊਮਨ ਰਾਈਟਸ ਦੀ ਉਲੰਘਣਾ ਹੋਈ ਆ ਇਸਕ ਡਿਪੋਰਟ ਇੱਕ ਵੱਖਰਾ ਵਿਸ਼ਾ ਹੈਗਾ ਇਹਦੇ ਸਬੰਧ ਵਿੱਚ ਗਵਰਨਮੈਂਟ ਆਫ ਇੰਡੀਆ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਡਿਪੋਰਟ ਕਰਨਾ ਇੱਕ ਵੱਖਰਾ ਵਿਸ਼ਾ ਹੈ ਜਿਹੜਾ 베ੜੀਆਂ ਲਾ ਕੇ ਲਿਆਉਣਾ ਹੈਗਾ ਉਹਦੇ ਸਬੰਧ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਆ ਪਰ ਸਰਕਾਰ ਨੂੰ ਇਹੀ ਹੈ ਕਿ ਮਤਲਬ ਡਿਪੋਰਟ ਬੰਦਾ ਹੋਵੇ ਨਾ ਜੇ ਇੱਥੋਂ ਗਿਆ ਤੇ ਮਤਲਬ ਆਪਣੀ ਕਾਦੀ ਮਜਬੂਰੀਆਂ ਕਰਕੇ ਗਿਆ ਹੋਵੇ ਕਿ ਹਾਂ ਜੀ ਇੱਕ ਹੋਰ ਦੱਸਿਓ ਕਿ ਜਿਹੜਾ ਡਿਟੈਂਸ਼ਨ ਸੈਂਟਰ ਦੇ ਵਿੱਚ ਤੁਸੀਂ ਰਹੇ ਹੋ ਲੰਮਾ ਸਮਾਂ ਕੋਈ ਫੂਡ ਕਿਦਾਂ ਦਾ ਮਿਲਦਾ ਸੀ ਖਾਣ ਯੋਗ ਹੈਗਾ ਸੀ ਫੂਡ ਮਤਲਬ ਖਾਨ ਲੋਕ ਦੇ ਸਹੀ ਨਹੀਂ ਤਾਂ ਨੋਰਮਲ ਜਾਏਗਾ ਮਤਲਬ ਬੋ ਕੱਟ ਕੁਆਲਿਟੀ ਦਾ ਫੂਡ ਹੈਗਾ ਚੋਲ ਹੁੰਦੇ ਹੀ ਉਹਦੇ ਉੱਤੇ ਮੈਦਾ ਹੁੰਦਾ ਹੈਗਾ ਸਟੀਮ ਹੁੰਦਾ ਹੈ ਕਿਤੇ ਮਤਲਬ ਚਿਪਕਦਾ ਹੀ ਤੁਹਾਨੂੰ ਵੀ ਹੋਵੇ ਇਦਾਂ ਐਵੇਂ ਦਾ ਹੈਗਾ ਤੇ ਨਾਲ ਥੋੜੇ ਬੋਦੇ ਇੱਕਦਾਂ ਚੋਕਲੇਟ ਦੇ ਦਿੰਦੇ ਸੀ ਨਾਲ ਜਾਂ ਕੋਈ ਦਹੀਂ ਦੇ ਦਿੰਦਾ ਨਾਲ ਛੋੜਾ ਉਸ ਇਦਾਂ ਹੀ ਤੇ ਰਸਤੇ ਦੇ ਵਿੱਚ ਕੋਈ ਫੂਡ ਮਿਲਿਆ ਕਿ ਜਾਂ ਇਦਾਂ ਭੁੱਖੇ ਆਏ ਹੋ ਨਹੀਂ ਰਸਤੇ ਉਹਨੇ ਉਹ ਦਿੱਤਾ ਮਤਲਬ ਹੁੰਦੇ ਨਹੀਂ ਉਹ ਗੋਲ ਗੋਲ ਜਿਹੇ ਬਣੇ ਹੁੰਦੇ ਆ ਗੁਜਰਾਤੀ ਖਾਣਾ ਜਿੱਦਾਂ ਜਿਆਦਾ ਸਮੋਸੇ ਹੋਗੇ ਬਾਖੜਵੜੀ ਹੋਗੀ ਮਤਲਬ ਪੈਕੇਟਾਂ ਦੇ ਪੈਕ ਹੁੰਦੀ ਆ ਤੇ ਉਹ ਦਿੱਤੀ ਹੈ ਕਿੰਨਾ ਖਰਚਾ ਆ ਗਿਆ ਸਾਰਾ ਤੁਹਾਡਾ ਜਿਹੜਾ ਇੱਕ ਸਨੈਰੀ ਕੋ ਇੱਕ ਲੈ ਕੇ ਤੁਰੇ ਸੁੱਤੀ 3 ਲੱਖ ਰੁਪਏ ਖਰਚਿਆ ਇਹ ਲਾ ਲਗਭਗ ਮਤਲਬ 40 ਲੱਖ ਰਕ ਹੋ ਗਿਆ ਨਾ ਸਰਕਾਰ ਤੋਂ ਕੀ ਅਪੀਲ ਕਰਦੇ ਵੀ ਉਹਨੂੰ ਉੱਥੇ ਤੋਂ ਵਸੀਬਾ ਨਹੀਂ ਮਿਲਿਆ ਤੋਂ ਵੀ ਤੁਸੀਂ ਗਏ ਆਪਣੇ ਸੁਹਾਰੀ ਭੁੱਖ ਵਿਭਾਗ ਵਿੱਚ। ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਜਿਹੜਾ ਇਹ ਜਿਹੜਾ ਹਿਊਮਨ ਰਾਈਟਸ ਦੀ ਲੰਘਣਾ ਹੋਈ ਹੈ। ਬੇੜੀਆਂ ਪਾ ਕੇ ਲਿਆਂਦਾ ਗਿਆ ਉਹਦੇ ਸੰਬੰਧ ਵਿੱਚ ਕੀ ਅਪੀਲ ਕਰਨੀ ਚਾਹੀਦੀ? ਅਪੀਲ ਕੀ ਕਰਨੀ? ਸਰਕਾਰ ਚੰਗੀ ਉਹਦੇ ਬੰਦਾ ਬਾਹਰ ਜਾਵੇ ਨਾ। ਅੱਜ ਮਿਲਦਾ ਆਪਣੇ بیٹے ਨੂੰ। ਮਨਦੀਪ ਸਿੰਘ ਔਰ ਕੀ ਕੰਮ ਕਰਦਾ ਇੱਥੇ ਕਿੰਨਾ ਸਮਾਂ ਹੋ ਗਿਆ ਇੱਥੇ ਕੁਛ ਨਹੀਂ ਦਿਹਾੜੀ ਕਰਦੇ ਇੱਥੇ ਬਾਹਰ ਗਏਨ 7 ਮਹੀਨੇ ਹੋ ਗਏ ਨੇ ਹਾਂਜੀ ਔਰ ਕਿੱਥੋਂ ਪਰਤ ਕੇ ਆਏ ਵਾਪਸ ਕੀ ਮਿਹਰਕਾ ਤੋਂ ਕੀ ਹਾਲਾਤ ਨੇ ਲਿਖ ਪਿਆ ਉਹ ਹਾਲਾਤ ਤੇ ਬੜੇ ਮਾੜੇ ਨਾ ਗਿਆ ਵੇ ਹਾਂਜੀ ਕਿੰਨਾ ਸਮਾਂ ਲੱਗਿਆ ਰਸਤੇ ਚੋਂ 7 ਮਹੀਨੇ ਲੱਗ ਗਏ ਭਾਜੀ ਹਾਂਜੀ ਕਦੋਂ ਵੜਿਆ ਜੇ ਕੈਂਪ ਵਿੱਚ ਉੱਤੇ ਇਹ 26 ਜਨਵਰੀ ਨੂੰ ਵੜਿਆ ਠੀਕ ਹੈ ਹਾਂਜੀ ਕਿਦਾਂ ਵਾਪਸੀ ਉੱਥੋਂ ਹੀ ਕੀਤੀ ਹੈ ਕਿ ਜਾਂ ਨਿਕਲ ਗਿਆ ਸੀ ਵਾਪਸ ਨਹੀਂ ਕੈਂਪ ਚ ਹੀ ਕੀਤੀ ਉਹਨਾਂ ਨੇ ਤਾਰੇ ਘਰ ਦੇ ਆਮਦਨ ਦਾ ਸਾਧਨ ਕੋਈ ਕੋਈ ਸਾਧਨ ਨਹੀਂ ਹੈਗਾ ਭਾਜੀ ਕਿੰਨਾ ਕਰਜ਼ਾ ਚੱਕਿਆ ਹੈ ਕਰਜ਼ਾ 55 ਲੱਖ ਰੁਪਈਆ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਮਤਲਬ ਮੇਰਾ ਲੜਕਾ ਜਿਹੜਾ ਵਿਦੇਸ਼ ਤੋਂ ਵਾਪਸ ਕਰਤ ਰਿਹਾ ਸੀ ਭਾਜੀ ਇਹਨੂੰ ਕੁਵਾਰੀ ਆਈ ਸੀ ਉਹਦੀ ਇੱਕ ਦਿਨ ਪਹਿਲਾਂ ਤੇ ਕਾਲਰ ਨੂੰ ਲਿਸਟ 'ਚ ਨਾਂ ਆ ਗਿਆ ਫਿਰਾਨੂੰ ਪਤਾ ਲੱਗ ਗਿਆ ਵੀ ਤੁਹਾਡੇ ਬੇਟੇ ਦਾ ਨਾਂ ਆ ਗਿਆ ਜੀ ਬੱਚੇ ਜਿਹੜੇ ਉੱਥੇ ਨੇ ਉਹ ਉੱਥੇ ਹੀ ਰਹਿਣੇ ਚਾਹੀਦੇ ਨੇ ਜਿਹੜੇ ਇੱਧਰ ਆ ਗਏ ਨੇ ਚਲ ਉਹਨਾਂ ਦੇ ਹੈਲਪ ਕਰਨੀ ਚਾਹੀਦੀ ਕਿੰਨਾ ਸਮਾਂ ਕੈਂਪ ਚ ਰਿਹਾ ਕੈਂਪ ਚ ਰਿਹਾ 20 ਦਿਨ ਰਿਹਾ ਇੱਕ ਦੱਸਿਓ ਕਿ ਖਰਚਾ ਕਿੰਨਾ ਆ ਗਿਆ ਕਿੰਨੇ ਪੈਸੇ ਲੱਗੇ ਤੁਹਾਡੇ ਖਰਚਾ ਭਾਜੀ 55 ਲੱਖ ਲੱਗ ਗਿਆ ਅੱਡਾ 55 ਲੱਖ ਕਿੱਥੋਂ ਕਰਜ਼ਾ ਚੱਕਿਆ ਕਰਜ਼ਾ ਸਾਰੇ ਕਰਜ਼ਾ ਚੱਕਿਆ ਸਾਰੇ ਹਾਂਜੀ ਪਹਿਲਾਂ ਵੀ ਮੁੜ ਕੇ ਜੀ ਦੱਸ ਰਹੇ ਪਹਿਲਾਂ 6-7 ਵਾਰੀ ਮੁੜ ਕੇ ਆਇਆ ਕੁਝ ਬੇਟੇ ਨੇ ਦੱਸਿਆ ਤੁਹਾਡੇ ਨੇ ਕਿ ਜਦੋਂ ਵਾਪਸ ਆਇਆ ਕਿਵੇਂ ਦੇ ਹਾਲਾਤਾਂ ਵਿੱਚ ਆਇਆ ਜਾਂ ਕੋਈ ਵਤੀਰਾ ਕਿਵੇਂ ਦਾ ਹੋਇਆ ਬੇ ਹੱਥ ਘੜੀਆਂ ਲੱਗੀਆਂ ਹੋਈਆਂ ਹੱਥ ਘੜੀਆਂ ਲੱਗੀਆਂ ਸੀ ਸਰਕਾਰ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਬਸ ਜਿਹੜੇ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਆਣ ਹਾਂਜੀ ਹਾਂ ਪਰ ਜੇਕਰ ਪਰਿਵਾਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤੇ ਕੀ ਹਾਲਾਤ ਹੈ ਕਰਜ਼ਾ ਕਿਸ ਤਰ੍ਹਾਂ ਚੁੱਕਿਆ ਹੈ ਹਾਲਾਤ ਸਾਰੇ ਵਿਆਜ ਤੇ ਪੈਸੇ ਚੱਕੇ ਨੇ ਘਰ ਵਿੱਚ ਕਮਾਉਣ ਵਾਲਾ ਕੌਣ ਕੋਣ ਹੈ ਕਾਲਾ ਸਾਹਿਬ ਕੀ ਕਰਦੇ ਇੱਕੋ ਮੇਰੇ ਘਰ ਵਾਲੇ ਕਮਾਉਂਦੇ ਕੰਮ ਦਿਹਾੜੀ 500 ਰੁਪਏ ਨਾਲ ਦੀ ਕਿੰਨੇ ਬੱਚੇ ਤੁਹਾਡੇ ਦੋ ਬੱਚੇ ਨੇ ਕੀ ਕਰਨਾ ਚਾਹੋਗੇ ਜੋ ਹਾਲਾਤ ਪੰਜਾਬ ਦੇ ਬਣੇ ਆ ਜਾਂ ਇੱਥੇ ਨੌਕਰੀ ਮਿਲਣਾ ਚਾਹੀਦਾ ਜਾਂ ਉੱਥੇ ਵੀ ਬੱਚੇ ਇਸ ਤਰ੍ਹਾਂ ਰਹਤੀ ਹੈ ਉੱਥੇ ਦੇ ਬੱਚੇ ਉੱਥੇ ਰਹਿਣੇ ਚਾਹੀਦੇ ਇੱਥੇ ਆਦਿਆਂ ਨੂੰ ਹੁਣ ਚਾਹੇ ਕੋਈ ਨੌਕਰੀ-ਨੌਕਰੀ ਮਿਲੇ ਚਾਹੇ ਕੋਈ ਹੈਲਪ ਹੋਣੀ ਚਾਹੀਦੀ ਉਹਨਾਂ ਦੀ ਪਰਿਸ਼ਟ ਮਿਹਨਤਾਈ ਦੇ ਵਿੱਚ ਕਿਰਗਾਈ ਕੀਤੀ ਜਾਂਦੇ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ ਜੀ ਪਰਿਵਾਰ ਦਾ ਗੁਜ਼ਾਰਾ ਇਦਾਂ ਹੀ ਮਿਹਨਤ ਕਰਕੇ ਦਿਹਾੜੀ ਕਰਕੇ ਹੀ ਖਾਈਦੀ ਪ੍ਰਾਪਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ